ਮੀਟਰ ਕੋਈ ਵੀ ਨਹੀਂ ਲੱਗਾ, ਸਿੱਧਾ ਟਰਾਂਸਫਾਰਮ ਤੋਂ ਇਹਨਾਂ ਨੇ ਕੁੰਡੀ ਲਾਈ ਹੋਈ ਹੈ। ਪਲੱਸ ਇਹਨਾਂ ਨੇ ਵਾਟਰ ਸਪਲਾਈ ਦਾ ਕਨੈਕਸ਼ਨ ਦੀ ਕੋਈ ਮਨਜ਼ੂਰੀ ਨਹੀਂ ਲਈ। ਬਿਨਾਂ ਕੋਈ ਮਨਜ਼ੂਰੀ ਤੋਂ ਇਹਨਾਂ ਨੇ ਇੱਥੇ ਆਹ ਵੇਖ ਲਓ ਕਿੰਨਾ ਅੱਡਾ ਲਾਇਆ। ਇਹਨਾਂ ਨੂੰ ਚਾਰ ਵਾਰੀ ਪਹਿਲਾਂ ਵਾਰਨਿੰਗ ਦਿੱਤੀ ਅਸੀਂ ਤੇ ਫਿਰ ਵੀ ਨਹੀਂ ਹਟਦੇ। ਇੱਕ ਵਾਰੀ ਲੈ ਜਾਂਦੇ ਅੱਡਾ, ਫਿਰ ਆ ਕੇ ਲਾ ਦਿੰਦੇ। ਇਹ ਪ੍ਰਸ਼ਾਸਨ ਨੂੰ ਸਮਝਦੇ ਪਏ ਕਿ ਪ੍ਰਸ਼ਾਸਨ ਕੁਝ ਨਹੀਂ ਕਰ ਸਕਦਾ।
ਕੋਈ ਨੋਟਿਸ ਕੱਢਿਆ ਨਾ ਤੁਸੀਂ?
ਇਹਨਾਂ ਦੇ ਅੱਗੇ ਨੋਟਿਸ ਦਿੱਤਾ, ਇਹਨਾਂ ਨੂੰ ਉਸ ਦਿਨ ਸਮਝਾ ਕੇ ਵੀ ਗਏ ਆ ਅਸੀਂ। ਜ਼ਿੰਦਗੀ ਪੂਰੀ ਕਾਰਵਾਈ ਪਹਿਲਾਂ ਉਸ ਦਿਨ ਵੀ ਪੱਤਰਕਾਰ ਸਾਹਿਬ ਆਏ ਸੀ, ਉਹਨਾਂ ਨੂੰ ਵੀ ਅਸੀਂ ਦੱਸਿਆ, ਮੌਕੇ ਦਾ ਸਾਰਾ ਜਾਇਜ਼ਾ ਦਿੱਤਾ। ਸਮਾਨ ਲਾ ਕੇ ਲੈ ਕੇ ਚੱਲੇ। ਇਹ ਸਰਕਾਰੀ ਡਿਊਟੀ 'ਚ ਵਿਘਨ ਪਾਉਂਦੇ ਪਏ ਇਹ ਬੰਦੇ ਕੋਲ।
ਓਏ, ਕੋਈ ਗੱਲ ਨਹੀਂ ਯਾਰ, ਦਿਹਾੜੀਆਂ ਕਰਕੇ ਲਾਇਆ ਅਸੀਂ।
ਕੋਈ ਗੱਲ ਨਹੀਂ।
ਕੋਈ ਗੱਲ ਨਹੀਂ ਭਾਈ, ਇਹ ਲੱਤ ਲੇਗਾ ਤੂੰ।
ਚਲਾਓ ਯਾਰ, ਜੇਸੀਬੀ ਫੜੋ ਯਾਰ। ਆਪ ਬਣਾਓ ਪੱਤਰਕਾਰ ਸਾਹਿਬ।
ਦੇਖ ਸਕਦੇ ਹੋ ਭਾਜੀ, ਕੀ ਗੱਲ ਹੈ ਜੀ?
ਆਹ ਦੇਖ ਲਓ ਸਮਾਨ, ਅੱਡਾ ਦੇ ਸਮਾਨ।
ਆ ਵੇਖੋ, ਇਹ ਨਜਾਇਜ਼ ਬੰਦੇ ਮਾਰ
ਕੇ ਤੇ ਮੈਂ ਰੇਹੜੀ ਦਾ ਕੀ ਕੋਈ ਕੰਮ ਕਰਨ ਜੋਗਾ ਹੈਗਾ ਇਹ ਕੋਈ?
ਇਹਦੇ ਪੱਲੇ ਕੀ ਹੈ? ਹਾਂ, ਇਹ ਹੋਰ ਕੋਈ ਕੋਲੇ ਕੋਈ ਚਿੱਟਾ ਚੁੱਟਾ ਵੇਚੇ ਫਿਰ ਸਹੀ ਰਹੇਗਾ।
ਵੀਰ ਜੀ, ਇੱਕ ਹੈਂਡੀਕੈਪ ਬੰਦੇ ਨੇ ਆਪਦਾ ਰੋਜੀ ਰੋਟੀ ਦਾ ਰੁਜ਼ਗਾਰ ਚਲਾਇਆ ਹੈ, ਠੀਕ ਹੈ। ਉਹ ਬੰਦੇ ਨੂੰ ਪਰੇਸ਼ਾਨ ਕਰਦੇ ਪਏ ਕਮੇਟੀ ਵਾਲੇ ਆਣ ਕੇ। ਬੰਦੇ ਦਾ ਪੰਜ ਛੇ ਵਾਰ ਆਣ ਕੇ ਅੱਡਾ ਚੱਕਿਆ ਗਿਆ, ਉਹ ਬੰਦੇ ਦਾ ਤਿੰਨ ਚਾਰ ਵਾਰੀ ਅੱਡਾ ਢਾਇਆ ਗਿਆ। ਉਹ ਬੰਦੇ ਨੂੰ ਅੰਦ ਬਾਂਹ ਵੇਖ ਲਓ, ਹੈਂਡੀਕੈਪ ਬੰਦਾ ਆਪਦਾ ਰੁਜ਼ਗਾਰ ਚਲਾਣ ਡਿਆ। ਜੇ ਬੰਦਾ ਇੱਥੇ ਕੋਈ ਫਿਰ ਮਿਹਨਤ ਕਰਦਾ, ਉਹਨੂੰ ਵੀ ਨਹੀਂ ਕਰਨ ਦਿੰਦੇ। ਇਹ ਕਮੇਟੀ ਵਾਲੇ ਵਾਰ-ਵਾਰ ਆ ਜਾਂਦੇ, ਉਹਨੂੰ ਤੰਗ ਪਰੇਸ਼ਾਨ ਕਰਨ ਲਈ। ਉਹਦੀ ਬਾਂਹ, ਹੈਂਡੀਕੈਪਟ ਬੰਦਾ ਉਹ। ਇਹਨਾਂ ਨੋਟਿਸ ਇਹਨਾਂ ਨੂੰ ਦੱਸਿਆ ਵੀ ਗਿਆ ਹੈ, ਇਹਨਾਂ ਕੋਈ ਨੋਟਿਸ ਨਹੀਂ ਦਿੱਤਾ ਵੀਰੇ। ਇਹਨਾਂ ਨੂੰ ਦੱਸਿਆ ਵੀ ਗਿਆ ਹੈ ਵੀ ਪਹਿਲਾਂ ਵੀ ਅਸੀਂ ਆਪਦਾ ਰੁਜ਼ਗਾਰ ਚਲਾਣਾ, ਅਸੀਂ ਆਪਦਾ ਰੋਟੀ ਕਰਨਾ, ਸਾਡੇ ਕੋਲ ਐਪਲੀਕੇਸ਼ਨ ਵੀ ਹੈਗੀ ਹੈ। ਇਹ ਬੰਦੇ ਨੂੰ ਵਾਰ-ਵਾਰ ਆਣ ਕੇ ਕਮੇਟੀ, ਸਾਨੂੰ ਇਹੀ ਆ, ਪਰਚੀ ਕੱਟੀ ਹੋਈ, ਸਾਡੇ ਕੋਲ ਪਰਚੀ ਦੀ ਰਸੀਦ ਪਈ ਹੈ। ਕਮੇਟੀ ਘਰ ਨੂੰ ਇਤਲਾਹ ਕਰਕੇ ਫਿਰ ਖੋਲਿਆ ਸੀ।
ਅੱਜ ਕੀ ਨਾਮ ਕੀ ਹੈ ਤੁਹਾਡਾ?
ਮੇਰਾ ਨਾਮ ਨਛੱਤਰ ਸਿੰਘ।
ਕੀ ਗੱਲਬਾਤ ਹੋਈ ਹੈ?
ਗੱਲਬਾਤ ਆ, ਗਰੀਬ ਨੂੰ ਵੇਖ ਕੇ ਹੀ ਖੜੇ ਆਂ, ਅਸੀਂ ਤਾਂ ਪਿੰਡਾਂ ਦੇ ਆ। ਤੇ ਉਹਦਾ ਲੈ ਭਾਂਡੇ ਜੇ ਰਾਸ਼ਨ ਪਾਣੀ ਬਣਾਉਣ ਵਾਸਤੇ, ਉਹ ਨਹੀਂ ਉਹਨੂੰ ਚਲਾਉਣ ਡਿਆ, ਉਹ ਚਿੱਟਾ ਚੁੱਟਾ ਵੇਚੇ, ਉਹਦੇ ਪੱਲੇ ਕੀ ਹੈਗਾ ਗਰੀਬ ਦੇ? ਉਹਦੇ ਕੋਲ ਕਿਹੜਾ ਜਾਇਦਾਦ ਹੈ, ਜੇ ਭਾਂਡੇ ਵੇਚ ਕੇ ਮਤਲਬ ਬਰਗਰ ਬਣਾਉਂਦਾ ਗਿਆ, ਟਿੱਕੀਆਂ ਬਣਾਉਂਦਾ, ਆਹ ਕੰਮ ਹੀ ਹੁੰਦਾ ਵਿਚਾਰੇ ਦਾ।
ਉਹਦਾ ਸਿਰ ਤੇ ਨਹੀਂ ਹੈਗਾ।
ਉਹਦਾ ਪਿਓ ਸਿਰ ਤੇ ਨਹੀਂ ਆਂਦੇ ਹੈਗਾ ਇਹਦਾ।
ਹੁਣ ਕੀ ਕਹਿੰਦੇ ਕਮੇਟੀ ਵਾਲੇ?
ਉਹ ਆਂਹਦੇ ਵੀ ਇਹਦੇ ਕੰਪਲੇਂਟ ਆਈ ਏ, ਇਹ ਇੱਥੇ ਪਤਾ ਨਹੀਂ ਕੀ ਕਰਦਾ, ਕੰਪਲੇਂਟ ਆਈ ਲੈ।
ਰੋਜ਼ਗਾਰ ਚਲਾਇਆ ਹੈਗਾ ਤੇ ਧੱਕੇ ਨਾਲ ਇੱਥੇ ਮੇਰਾ ਰੋਜ਼ਗਾਰ ਵੀ ਢਾਇਆ ਜਾ ਰਿਹਾ ਹੈ।
ਹਾਂਜੀ।
ਨਹੀਂ ਨਹੀਂ, ਮੈਂ ਤਾਂ ਇਹਦੇ ਨਾਲ ਆਇਆ।
ਕਮੇਟੀ ਵਾਲੇ ਧੱਕਾ ਕਰ ਰਹੇ ਨੇ ਬਿਨਾਂ ਵਜ੍ਹਾ ਤੋਂ।
ਤੁਹਾਨੂੰ ਪਰਮਿਸ਼ਨ ਮਿਲੀ?
ਪਰਮਿਸ਼ਨ ਮਿਲੀ ਏ, ਮੈਂ ਉੱਥੇ ਪੈਸੇ ਵੀ ਦੇ ਕੇ ਆਇਆ 5-6 ਮਹੀਨਿਆਂ ਦੇ।
ਕਾਹਦੇ ਦੇ ਕੇ ਆਏ ਹੋ?
ਪਰਚੀ ਕਟਾਉਣ ਦੇ, ਕਮੇਟੀ ਦੀ ਪਰਮਿਸ਼ਨ ਲੈ ਕੇ।
ਦਿੱਲੀ ਗੇਟ ਛਡਾਓ ਗੰਨਾ, ਦਿੱਲੀ ਗੇਟ ਖਾਲੀ ਪਿਆ।
ਹਾਂਜੀ, ਹੈਗੀ ਏ। ਉਹ ਕਹਿੰਦੇ ਇਹ ਪਰਚੀਆਂ ਹਲੇ ਨਹੀਂ ਕਟੀਨੀਆਂ ਪਈਆਂ, ਤੁਸੀਂ ਆਹ ਲੈਟਰ ਲੈ ਆਇਓ ਬਸ, ਜਿਹੜਾ ਵੀ ਆਵੇ ਦਿਖਾ ਦੇਣਾ। ਤੇ ਹੁਣ ਕਹਿ ਰਹੇ ਕਿ ਲੈਟਰ ਦਾ ਕੋਈ ਹੈਗਾ ਹੀ ਨਹੀਂਗਾ।
ਲੈਟਰ ਕਿਹੜੀ?
ਲੈਟਰ ਹੈਗੀ ਮੇਰੇ ਕੋਲੇ, ਜਿਹੜੀ ਕਰਵਾਈ ਸੀਗੀ ਉੱਥੋਂ।
ਕਮੇਟੀ ਘਰੋਂ ਮਿਲੀ?
ਕਮੇਟੀ ਘਰੋਂ ਮਿਲੀ ਏ।
ਜੀ, ਇਹਨਾਂ ਖਿਲਾਫ ਲਿਖਤੀ ਕੰਪਲੇਂਟ ਆਈ ਸੀ ਸਾਡੇ ਕੋਲ ਪਿਛਲੇ ਕੁਝ ਦਿਨਾਂ 'ਚ ਤੇ ਇਹਨਾਂ ਨੂੰ ਅਸੀਂ ਪਹਿਲਾਂ ਵੀ ਰਿਮਾਈਂਡਰ ਦੇ ਕੇ ਗਏ ਆ ਕਿ ਤੁਸੀਂ ਆਪਦਾ ਅੱਡਾ ਇੱਥੋਂ ਚੱਕੋ, ਜੋ ਕਿ ਇਹਨਾਂ ਨੇ ਆਹ ਤੁਸੀਂ ਪਿੱਛੇ ਦੇਖੋ, ਜਿੱਦਾਂ ਕਿ ਇਹਨਾਂ ਨੇ ਕੁੰਡੀਆਂ ਲਾਈਆਂ ਹੋਈਆਂ ਟਰਾਂਸਫਾਰਮ ਤੋਂ ਸਿੱਧੀਆਂ, ਬਿਨਾਂ ਵਾਟਰ ਸਪਲਾਈ ਦੇ ਕਨੈਕਸ਼ਨ ਤੋਂ, ਮਨਜ਼ੂਰੀ ਤੋਂ ਇਹਨਾਂ ਨੇ ਇੱਥੇ ਵਾਟਰ ਸਪਲਾਈ ਦਾ ਕਨੈਕਸ਼ਨ ਲਿਆ। ਇੱਥੇ ਇਹਨਾਂ ਨੂੰ ਕੋਈ ਵੀ ਅੱਡਾ ਲਾਉਣ ਦਾ ਕੋਈ ਵੀ ਇਹਨਾਂ ਨੂੰ ਉਹ ਨਹੀਂ ਹੈ। ਇਹਨਾਂ ਨੇ ਪੱਕਾ ਅੱਡਾ ਲਾ ਲਿਆ ਟੈਂਟ ਲਾ ਕੇ ਤੇ ਇਹ ਰਾਤ ਦੇ 11-11 ਵਜੇ ਤੱਕ ਇੱਥੇ ਮੁੰਡੇ ਦਾਰੂ ਪੀਂਦੇ, ਸ਼ਰਾਬਾਂ ਪੀਂਦੇ। ਸਾਡੇ ਕੋਲ ਇਸ ਸੰਬੰਧੀ ਦੁਕਾਨਦਾਰਾਂ ਦੀਆਂ ਵੀ ਤੇ ਮਹੱਲਾ ਵਾਸੀਆਂ ਦੇ ਵੀ ਕੰਪਲੇਂਟ ਆਈ ਹੈ।
ਕੋਈ ਲਿਖਤੀ ਸ਼ਿਕਾਇਤ ਹੈ ਤੁਹਾਡੇ ਕੋਲ?
ਹਾਂਜੀ, ਇਸ ਖਿਲਾਫ ਲਿਖਤੀ ਕੰਪਲੇਂਟ ਆਈ ਆ, ਉਸ ਸੰਬੰਧੀ ਅਸੀਂ ਕਾਰਵਾਈ ਕਰਨ ਅੱਜ ਪੁੱਜੇ ਸੀ।
ਪਰ ਉਹ ਕਹਿੰਦੇ ਸਾਡੇ ਕੋਲ ਪਰਮਿਸ਼ਨ ਹੈਗੀ ਇੱਥੋਂ ਦੀ, ਪਰਮਿਸ਼ਨ ਦਿੱਤੀ।
ਆਪ ਪਰਮਿਸ਼ਨ ਦਿਖਾਓ ਇਹਨਾਂ ਨੂੰ ਕਹੋ।
ਉਹ ਕਹਿੰਦੇ ਪੈਸੇ ਵੀ ਅਸੀਂ ਭਰੇ ਹੋਏ ਆ ਕਮੇਟੀ ਨੂੰ।
ਅਗਰ ਇਹਨਾਂ ਨੇ ਕੋਈ ਉੱਥੋਂ ਪਰਮਿਸ਼ਨ ਲਈ ਹੈ ਤਾਂ ਕੋਈ ਕਾਗਜ਼ ਤਾਂ ਪੇਸ਼ ਕਰਨ ਤੁਹਾਡੇ ਸਾਹਮਣੇ। ਹਾਂਜੀ, ਕਾਗਜ਼ ਪੇਸ਼ ਕਰ ਦਿਓ, ਆਪਾਂ ਜਾਣ ਦਿੰਦੇ ਹਾਂ।
ਉਹ ਕਹਿੰਦੇ ਕਿ ਬਾਜ਼ਾਰਾਂ ਵਿੱਚ ਲੋਕਾਂ ਨੇ ਥਾਵਾਂ ਜਿਹੜੀਆਂ ਮੱਲੀਆਂ, ਟ੍ਰੈਫਿਕ ਨੂੰ ਵੀ ਵੱਡੀ ਸਮੱਸਿਆ ਆਉਂਦੀ ਆ, ਤਾਂ ਕਮੇਟੀ ਦਾ ਉਸ ਵੱਲ ਕਿਉਂ ਨਹੀਂ ਧਿਆਨ ਜਾਂਦਾ?
ਮੈਂ ਤੁਹਾਡੀ ਸ਼ਾਇਦ ਤੁਹਾਨੂੰ ਪੱਤਰਕਾਰਾਂ ਸਾਹਿਬ ਨੂੰ ਨਹੀਂ ਪਤਾ ਹੋਏਗਾ, ਮੈਂ ਇੱਥੇ 5 ਦਿਨ ਪਹਿਲਾਂ ਹੀ ਜੁਆਇਨ ਕੀਤਾ ਐਜ਼ ਅ ਜੇਈ ਤੇ ਮੈਨੂੰ ਇਸ ਸੰਬੰਧੀ ਹਾਲੇ ਕੁਝ ਵੀ ਨਹੀਂ ਪਤਾ। ਜਿੱਦਾਂ ਜਿੱਦਾਂ ਮੇਰੇ ਕੋਲ ਕੰਪਲੇਂਟਸ ਆ ਰਹੀਆਂ, ਮੈਂ ਉਦਾਂ ਉਦਾਂ ਇਹਨਾਂ ਦਾ ਨਿਪਟਾਰਾ ਕਰ ਰਿਹਾ।
ਕਮੇਟੀ ਘਰ ਦੇ ਬਿਲਕੁਲ ਸਾਹਮਣੇ ਚੌਂਕ ਵਿੱਚ ਗੱਡੀਆਂ ਲੱਗੀਆਂ ਹੁੰਦੀਆਂ ਰੋਡ ਤੇ, ਨਜਾਇਜ਼ ਕਬਜ਼ੇ ਜਿਹੜੇ ਆ, ਉਹਨਾਂ ਵੱਲ ਕਮੇਟੀ ਦਾ ਧਿਆਨ ਕਿਉਂ ਨਹੀਂ ਜਾਂਦਾ?
ਮੈਂ ਤੁਹਾਨੂੰ ਜਿੱਦਾਂ ਕਿ ਪਹਿਲਾਂ ਦੱਸਿਆ ਕਿ ਮੈਂ ਹੁਣੇ 4-5 ਦਿਨ ਪਹਿਲਾਂ ਹੀ ਇੱਥੇ ਜੁਆਇਨ ਕੀਤਾ ਤੇ ਮੈਂ ਜਿੱਦਾਂ ਜਿੱਦਾਂ ਮੇਰੇ ਕੋਲ ਕੰਪਲੇਂਟਸ ਆ ਰਹੀਆਂ, ਮੈਂ ਉਦਾਂ ਉਦਾਂ ਇਸ ਚੀਜ਼ ਦਾ ਨਿਪਟਾਰਾ ਕਰ ਰਿਹਾ।
ਮਨਜ਼ੂਰੀ ਵੀ ਨਹੀਂ ਹੈਗੀ ਹੈ।